ਜੇ ਅਸੀਂ ਭੋਜਨ ਕਰਨਾ ਹੈ ਨਾ, ਸਾਨੂੰ ਉਹ ਭੋਜਨ ਨੂੰ ਤਿੰਨ ਹਿੱਸਿਆਂ 'ਚ ਵੰਡਣਾ ਚਾਹੀਦਾ। ਮਤਲਬ ਕੀ ਹੈ?
ਮਤਲਬ ਭੋਜਨ ਨੂੰ ਤਿੰਨ ਹਿੱਸਿਆਂ 'ਚ ਕਿਵੇਂ ਜੀ?
ਬਿਲਕੁਲ ਜੀ, ਸਭ ਤੋਂ ਪਹਿਲਾ ਹਿੱਸਾ ਹਵਾ ਦਾ, ਦੂਜਾ ਹਿੱਸਾ ਪਾਣੀ ਦਾ ਤੇ ਤੀਜਾ ਹਿੱਸਾ ਭੋਜਨ ਦਾ।
ਹੂੰ
ਮਤਲਬ ਇੰਨੀ ਜ਼ਿਆਦਾ ਮਾਈਗ੍ਰੇਨ ਹੁੰਦੀ ਸੀ ਕਿ ਮੈਨੂੰ ਹੁੰਦਾ ਸੀ ਕੋਈ ਸ਼ੂਟ ਜਿੱਦਾਂ ਕਰ ਦੇਵੇ, ਤੇ ਫਿਰ ਉਲਟੀਆਂ ਆਉਂਦੀਆਂ ਸੀ। ਫਿਰ ਜਦੋਂ ਉਲਟੀਆਂ ਆ ਕੇ ਜਦੋਂ ਸਾਰਾ ਕਲੀਨ ਹੋ ਕੇ ਜਿੱਦਾਂ ਨਹੀਂ ਫਿਰ ਠੀਕ ਹੋ ਜਾਣਾ। ਫਿਰ ਇੱਦਾਂ ਬੋਡੀ ਹੋ ਜਾਂਦੀ ਸੀ ਜਿੱਦਾਂ ਕੋਈ ਅਟੈਕ ਹੁੰਦਾ, ਤਾਂ ਬਾਅਦ 'ਚ ਵੀਕਨੈਸ ਹੋ ਜਾਂਦੀ।
ਅੱਛਾ,
ਫਿਰ ਇੱਕ ਦਿਨ ਨਹੀਂ ਸੀ ਹਿਲ ਹੁੰਦਾ ਜਿੱਦਾਂ, ਮਤਲਬ ਪੂਰਾ ਦਿਨ ਬੈੱਡ 'ਤੇ।
ਹੁਣ ਕਰਨਾ ਕੀ ਹੈ? ਆਹ ਦੇਖੋ, ਹੁਣ ਇਹਨਾਂ ਨੂੰ ਆਪਾਂ ਚੱਕਿਆ, ਇੱਕ ਇਹ ਚੱਕੀ, ਇੱਕ ਆ,
ਕੀ ਬਾਤ।
ਇਹਨੂੰ ਆਪਾਂ ਚਬਾ ਰਹੇ ਹਾਂ।
ਮਤਲਬ ਇਹ ਖੂਨ ਗਾੜੇ ਦੀ ਤੇ ਟ੍ਰਾਈਗਲਿਸਰਾਈਡਸ ਦੀ ਜਿਹੜੀ ਇਹ ਗੋਲੀ ਬਣ ਗਈ ਇੱਕ ਤਰ੍ਹਾਂ।
ਇਹ ਦਵਾਈ ਬਣ ਗਈ ਜੀ, ਔਰ ਇਸ ਦਵਾਈ ਦਾ ਕੋਈ ਤੋੜ ਹੀ ਨਹੀਂ ਹੈਗਾ।
ਇੱਕ ਗਲਾਸ ਤੁਹਾਡਾ ਗਾੜਾ ਖੂਨ ਪਤਲਾ ਕਰ ਸਕਦਾ ਵਾ, ਇੱਕ ਗਲਾਸ ਵਧੇ ਹੋਏ ਟੀਜੀਐਲ ਨੂੰ ਘਟਾ ਸਕਦਾ ਵਾ, ਇੱਕ ਗਲਾਸ ਹੱਥ ਪੈਰ ਸੁੰਨਣੇ ਠਾ ਸਕਦਾ, ਇੱਕ ਗਲਾਸ ਪੈਰਾਂ 'ਚ ਸੇਕ ਨਿਕਲ ਰਿਹਾ, ਕਬਜ਼ ਰਹਿ ਰਹੀ ਆ ਔਰ ਦਿਮਾਗ ਦੇ ਵਿੱਚ ਸੁੰਨਪਨ ਆ ਗਿਆ ਵਾ, ਤੁਹਾਨੂੰ ਖਤਮ ਕਰ ਸਕਦਾ।
ਹੂੰ ਕੀ ਪ੍ਰੋਬਲਮ ਕੀ ਹੁੰਦੀ ਸੀ ਭੈਣ ਜੀ?
ਇੱਦਾਂ ਜਿੱਦਾਂ ਸਟਮਕ ਰਿਲੇਟਡ, ਜਿੱਦਾਂ ਐਂਗਜ਼ਾਇਟੀ ਹੋਈ, ਫਿਰ ਮਾਈਗ੍ਰੇਨ ਸ਼ੁਰੂ ਹੋ ਜਾਂਦੀ ਸੀ, ਫਿਰ ਉਲਟੀਆਂ ਵੀ ਆਉਂਦੀਆਂ ਸੀਗੀਆਂ।
ਠੀਕ ਹੈ, ਠੀਕ ਹੈ। ਅੱਛਾ ਜੀ,
ਅਤੇ ਤਾਂ ਕਰਕੇ ਫਿਰ ਹੁਣ ਮੈਂ ਇਹਨਾਂ ਦੇ ਟਰਾਈ ਕੀਤੀ ਤਾਂ ਫਿਰ ਮੈਨੂੰ ਥੋੜ੍ਹਾ ਥੋੜ੍ਹਾ ਫਰਕ ਪਿਆ।
ਅਸੀਂ ਨਾ ਤਾਂ ਹਵਾ ਦਾ ਧਿਆਨ ਰੱਖਿਆ, ਨਾ ਪਾਣੀ ਦਾ ਧਿਆਨ ਰੱਖਿਆ, ਅਸੀਂ ਆਪਣੇ ਭੋਜਨ ਨੂੰ ਇੰਨਾ ਕੁ ਭਰ ਲਿਆ, ਇੰਨਾ ਕੁ ਭਰ ਲਿਆ ਪੇਟ ਤੋਂ, ਉਹ ਉਹ ਜਦੋਂ ਇਸ ਤਰ੍ਹਾਂ ਚੱਲੂਗਾ, ਉਹ ਐਸਿਡ ਰਿਫਲੈਕਸ ਕਰੂਗਾ, ਤਾਂ ਨੂੰ ਆਊਗਾ ਤੇ ਭੋਜਨ ਪ੍ਰੋਪਰ ਗਲੇਗਾ ਨਹੀਂ।
ਪੇਟ 'ਚ।
ਹੁਣ ਜਿਹੜਾ ਐਕਸਟਰਾ ਭੋਜਨ ਸਾਡੀ ਬਾਡੀ 'ਚ ਗਿਆ ਹੋਇਆ, ਉਸ ਐਕਸਟਰਾ ਭੋਜਨ ਨਾਲ ਸਾਡੇ ਟੀਜੀਐਲ ਐਂਡ ਖੂਨ ਸੰਘਣਾ ਹੋਣਾ ਹੀ ਹੋਣਾ, ਕੋਈ ਤਾਕਤ ਰੋਕ ਹੀ ਨਹੀਂ ਸਕਦੀ।
ਠੀਕ ਹੈ। ਤੁਸੀਂ ਤਾਂ ਅਮਰੀਕਾ ਵਰਗੇ ਮੁਲਕ ਦੇ ਵਿੱਚੋਂ, ਜਿੱਥੇ ਕਿਸੇ ਚੀਜ਼ ਦੀ ਕੋਈ ਘਾਟ ਹੈ ਹੀ ਨਹੀਂ, ਮੰਨਦੇ ਬੜੇ ਸੋਝੀ ਵਾਲੇ ਡਾਕਟਰ ਨੇ, ਗੋਰੇ ਅੰਗਰੇਜ਼ ਡਾਕਟਰ, ਤੇ ਸਾਡੇ ਵਾਲੇ ਦੇਸੀ।
ਹਾਂਜੀ, ਟਰਾਈ ਤਾਂ ਉੱਥੇ ਕਾਫੀ ਕੀਤਾ ਮੈਂ, ਸਪੈਸ਼ਲਿਸਟ ਜਿੱਦਾਂ ਹੁੰਦੇ ਆ, ਬਟ ਕੋਈ ਫਰਕ ਨਹੀਂ ਪਿਆ।
ਅੱਛਾ
ਤੇ ਹੁਣ ਕਾਫੀ ਫਰਕ ਆ, ਜਿੱਦਾਂ ਬਹੁਤ ਜ਼ਿਆਦਾ ਫਰਕ ਆ। ਹਾਂਜੀ,
ਜੀ ਜੀ। ਕਿੰਨੇ ਪਰਸੈਂਟ ਆਰਾਮ ਆ ਗਿਆ?
ਚਲੋ ਅੱਸੀ ਪਰਸੈਂਟ।
ਅੱਸੀ ਪਰਸੈਂਟ ਤੁਸੀਂ ਮੰਨਦੇ ਹੋ ਠੀਕ ਹੋ ਗਏ?
ਹਾਂ ਹਾਂਜੀ ਹਾਂਜੀ
ਜਿਹੜੀ ਚੀਜ਼ ਆਪਾਂ ਅੱਜ ਲੈ ਕੇ ਆਏ ਹਾਂ, ਫਾਰਮੂਲਾ ਨੁਸਖਾ, ਅਗਰ ਉਹਨੂੰ ਤੁਸੀਂ ਲਗਾਤਾਰ ਚਬਾਉਣਾ ਸ਼ੁਰੂ ਕਰਤਾ।
ਜਿੰਨੇ ਤੁਹਾਡੇ ਗਾੜੇ ਖੂਨ ਨੂੰ ਪਤਲਾ ਕਰਨਾ ਵਾ, ਜਿੰਨੇ ਤੁਹਾਡੇ ਵਧੇ ਟੀਜੀਐਲ ਦੇ ਲੈਵਲ ਨੂੰ ਸਹੀ ਕਰਨਾ ਵਾ, ਜਿੰਨੇ ਤੁਹਾਨੂੰ ਆਉਣ ਵਾਲੀਆਂ ਸਮੱਸਿਆਵਾਂ ਤੋਂ ਛੁਟਕਾਰਾ ਦੇਣਾ ਵਾ।
ਅੱਛਾ, ਤੁਹਾਨੂੰ ਵੀ ਇਹਨਾਂ ਨੇ ਉਹੀ ਜਿਹੜਾ ਬ੍ਰਹਮ ਅਸਤਰ ਦਿਖਾਉਂਦੇ ਨੇ ਵੀ ਉਹੀ ਬ੍ਰਹਮ ਅਸਤਰ ਦਿੱਤਾ ਸੀ?
ਹਾਂਜੀ, ਇਹ ਵਾਲੇ। ਹਾਂਜੀ ਹਾਂਜੀ, ਇਹ ਮੈਡੀਸਨ।
ਅੱਛਾ, ਇਹੀ ਇਹੀ ਮੈਡੀਸਨ ਦਿੱਤੀ ਸੀ?
ਹਾਂਜੀ।
ਅੱਛਾ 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 ਅੱਛਾ,
ਵੱਡੀ ਗੱਲ ਦੱਸਾਂ ਕਿ ਜੇ ਪੇਸ਼ੈਂਟ ਅਮਰੀਕਾ ਵਿੱਚ ਦਵਾਈ ਉਹਨੇ ਖਾ ਲਈ, ਇੱਕ ਵਾਰੀ ਉਹਨੇ ਮੰਗਾ ਲਈ, ਦੁਬਾਰਾ ਫਿਰ ਮੰਗਾ ਲਈ, ਤੀਜੀ ਵਾਰ ਤੁਹਾਡੇ ਆਫਿਸ 'ਚ ਆ ਰਿਹਾ, ਇਟ ਮੀਨ ਤੁਸੀਂ ਸਹੀ ਰਸਤੇ ਤੇ ਚੱਲਦੇ ਪਏ ਹੋ।
ਠੀਕ ਹੈ,
ਸਾਡਾ ਬ੍ਰਹਮ ਅਸਤਰ ਕੰਮ ਕਰਦਾ ਪਿਆ।
ਠੀਕ।
ਅੱਜ ਉਹਦਾ ਬ੍ਰਹਮ ਅਸਤਰ ਹੀ ਉਹਨੂੰ ਦੁਬਾਰਾ ਇੱਥੇ ਲੈ ਕੇ ਆਇਆ।
लम्हों ने खता की और सदियों ने ਸਜ਼ਾ ਪਾਈ। ਇਸੇ ਤਰੀਕੇ ਨਾਲ ਇਸ ਵੇਲੇ ਸਾਡਾ ਰੋਜ਼ਮਰਰਾ ਦਾ ਕਾਰਜਕ੍ਰਮ ਚੱਲ ਰਿਹਾ, ਪ੍ਰੋਗਰਾਮ ਚੱਲ ਰਿਹਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਨਾਗੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ ਡਾਕਟਰ ਗੁਰਬਖਸ਼ ਸਿੰਘ ਨਾਗੀ ਸਾਹਿਬ ਤੇ ਡਾਕਟਰ ਕਰਨ ਕਟਾਰੀਆ ਜੀ। ਅੱਜ ਇਹ ਸ਼ੇਅਰ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ, ਤੁਹਾਡੇ ਨਾਲ ਰੂਬਰੂ ਕੀਤਾ ਹੈ ਕਿ ਕੁਝ ਕੁ ਸਕਿੰਟਾਂ ਦਾ ਅਸੀਂ ਕਹਿ ਲਈਏ ਕਿ ਜੀਭ ਦਾ ਮਜ਼ਾ ਹੁੰਦਾ ਹੈ, ਜੀਭ ਦਾ ਸਵਾਦ ਹੁੰਦਾ ਹੈ, ਤੇ ਫਿਰ ਉਹਦਾ ਜਿਹੜਾ ਸਜ਼ਾ ਹੈਗੀ ਹੈ ਉਹ ਸਾਰੀ ਜ਼ਿੰਦਗੀ ਸਾਡੇ ਸਰੀਰ ਨੂੰ ਭਰਨੀ ਪੈਂਦੀ ਹੈ, ਲੰਮ ਸਦੀਆਂ ਤੱਕ, ਤੈਅ ਉਮਰ ਤੱਕ, ਬੁਢਾਪੇ ਤੱਕ। ਤਾਂ ਅਜਿਹੇ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ, ਬਿਮਾਰੀਆਂ ਸਾਨੂੰ ਲੱਗ ਜਾਂਦੀਆਂ ਨੇ, ਜਿਸ ਦਾ ਹੱਲ ਮਹਿਜ਼ ਇਹਨਾਂ ਲਸਣ ਦੇ ਵਿੱਚ, ਇਹਨਾਂ ਅਸੀਂ ਕਹਿ ਲਈਏ ਕਿ ਤੁਰਲੀਆਂ ਦੇ ਵਿੱਚ, ਲਸਣ ਦੀਆਂ ਪੋਥੀਆਂ ਦੇ ਵਿੱਚ ਕੁਦਰਤ ਨੇ ਰੱਖਿਆ ਹੋਇਆ। ਗੱਲਬਾਤ ਕਰਦੇ ਹਾਂ। ਨਾਗੀ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਡਾਕਟਰ ਸਾਹਿਬ ਹਕੀਕਤ ਟੀਵੀ ਪੰਜਾਬੀ ਤੇ।
ਜੀ ਬਿਲਕੁਲ ਜੀ, ਸਭ ਤੋਂ ਪਹਿਲਾਂ ਹਕੀਕਤ ਟੀਵੀ ਪੰਜਾਬੀ ਦਾ ਬਹੁਤ ਬਹੁਤ ਧੰਨਵਾਦ ਔਰ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਉਹਨਾਂ ਸਰੋਤਿਆਂ ਦਾ ਜਿਹੜੇ ਸਾਡੇ ਵੀਡੀਓ ਸੁਣ ਸੁਣ ਕੇ, ਇਸ ਨੁਸਖਿਆਂ ਨੂੰ ਸੁਣ ਸੁਣ ਕੇ ਆਪਦੇ ਘਰੇ ਬਾਖੂਬੀ ਫਾਇਦਾ ਲੈ ਰਹੇ ਆ।
ਜੀ ਜੀ ਅੱਛਾ ਨਾਗੀ ਸਾਹਿਬ, ਤੁਸੀਂ ਮੈਨੂੰ ਇਹ ਗੱਲ ਕੀਤੀ ਹੈ ਕਿ ਕੁਝ ਕੁ ਸੈਕਿੰਡਾਂ ਦਾ ਮਜ਼ਾ ਹੁੰਦਾ ਹੈ, ਕੁਝ ਕੁ ਸੈਕਿੰਡਾਂ ਦਾ ਸਵਾਦ ਹੁੰਦਾ ਹੈ ਜਿਹੜਾ ਸਾਡੀ ਜੀਭ ਦੇ ਉੱਤੇ ਆਉਂਦਾ ਹੈ, ਤੇ ਉਸ ਤੋਂ ਬਾਅਦ ਫਿਰ ਸਦੀਆਂ ਉਸ ਚੀਜ਼ ਦਾ ਖਮਿਆਜ਼ਾ ਭੁਗਤਦੀਆਂ ਨੇ, ਯਾਨੀ ਕਿ ਤੈਅ ਉਮਰ ਉਹਦਾ ਜਿਹੜੀ ਸਜ਼ਾ ਹੈਗੀ ਸਾਡੇ ਸਰੀਰ ਨੂੰ ਮਿਲਦੀ ਹੈ। ਕਿਹੜੀ ਬਿਮਾਰੀ ਦੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ? ਮਤਲਬ ਸਿੱਧੀ ਜੀ ਸਾਨੂੰ ਕੈਮਰੇ ਸਾਹਮਣੇ ਸਮਝਾ ਦਿਓ।
ਬਿਲਕੁਲ ਜੀ, ਅੱਜ ਆਪਾਂ ਸਭ ਤੋਂ ਪਹਿਲਾਂ ਇਹੀ ਕਲੀਅਰ ਕਰਦੇ ਨੇ ਕਿ ਅੱਜ ਆਪਾਂ ਗੱਲ ਕਿਸ ਚੀਜ਼ ਦੀ ਕਰਨ ਲੱਗੇ ਆ।
ਜੀ
ਅੱਜ ਆਪਾਂ ਗੱਲ ਕਰਨ ਲੱਗੇ ਆ ਟੀਜੀਐਲ ਐਂਡ ਕੋਲੇਸਟ੍ਰੋਲ, ਮਤਲਬ ਕਿ ਗਾੜਾ ਖੂਨ, ਸੰਘਣੇ ਖੂਨ ਦੀ ਗੱਲ ਕਰਨ ਲੱਗੇ ਆ।
ਠੀਕ,
ਹੁਣ ਇਹ ਇਹਦਾ ਸੰਬੰਧ ਸਾਡੀ ਜੀਭ ਨਾਲ ਹੀ ਹੈ, ਵਾਕਿਆ ਜੀਭ ਨਾਲ।
ਅੱਛਾ, ਓਕੇ।
ਦੇਖੋ ਅੱਜ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਫਰੂਕੀ ਸਾਹਿਬ, ਜਦੋਂ ਤੁਸੀਂ ਕਿਸੇ ਵੀ ਚੀਜ਼ ਦੇ ਕਿਸੇ ਹੋਟਲ ਦੇ ਮੂਹਰੇ ਜਾਂ ਕਿਸੇ ਮਸਾਲੇ ਦਾ ਚੀਜ਼ਾਂ ਮੂਹਰੇ ਲੰਘੋਗੇ ਨਾ, ਤੁਹਾਡੇ ਅੰਦਰ ਇਹਨੇ ਇੱਕ ਸਲਾਈਵਾ ਬਣਾਉਣਾ ਸ਼ੁਰੂ ਕਰ ਦਿੰਦਾ। ਇੱਕ ਜੀਭ ਦਾ ਸਵਾਦ ਹੀ ਇਹੋ ਜਿਹਾ ਆ, ਜੀਭ ਦੇ ਸਵਾਦ ਦੇ ਚੱਟੇ ਅੱਜ ਸਾਡਾ weight ਅੱਸੀ ਨੱਬੇ ਕਿਲੋ ਸੌ ਕਿਲੋ ਤੋਂ ਉੱਪਰ ਜਾ ਰਿਹਾ। ਆ ਜੀਭ ਦੇ ਸਵਾਦ ਦੇ ਚੱਟੇ ਅੱਜ ਅਸੀਂ ਸੰਘਣੇ ਖੂਨ ਦੀਆਂ ਗੋਲੀਆਂ ਖਾ ਰਹੇ ਹਾਂ ਜੀ।
ਹੂੰ ਟ੍ਰਾਈਗਲਿਸਰਾਈਡ ਵੀ ਬੜਾ ਵਧ ਰਿਹਾ।
ਟ੍ਰਾਈਗਲਿਸਰਾਈਡ ਟੀਜੀਐਲ ਬਹੁਤ ਜ਼ਿਆਦਾ ਵੱਧ ਰਿਹਾ, ਜਿਹਦੇ ਨਾਲ ਹਾਰਟ ਦੀਆਂ ਵੀ ਸਮੱਸਿਆਵਾਂ ਆ ਰਹੀਆਂ ਅਲੱਗ-ਅਲੱਗ। ਹੁਣ ਦੇਖੋ ਇੱਕ ਜੀਭ ਦੀ ਗੱਲ ਹੀ ਕਿਉਂ ਆਈ, ਕਿਉਂਕਿ ਕਈ ਜਿਹੜਾ ਭੋਜਨ ਆਪਾਂ ਸਵਾਦਿਸ਼ਟ ਖਾਂਦੇ ਹਾਂ, ਦੇਖੋ ਸਾਡੀ ਬਾਡੀ ਨੂੰ ਸਭ ਤੋਂ ਪਹਿਲਾਂ ਤਿੰਨ ਹਿੱਸਿਆਂ 'ਚ ਵੰਡਣਾ ਚਾਹੀਦਾ ਸਾਡੇ ਨੂੰ।
ਹੂੰ
ਤਿੰਨ ਹਿੱਸਿਆਂ ਦਾ ਮਤਲਬ ਜੇ ਅਸੀਂ ਭੋਜਨ ਕਰਨਾ ਹੈ ਨਾ, ਸਾਨੂੰ ਉਹ ਭੋਜਨ ਨੂੰ ਤਿੰਨ ਹਿੱਸਿਆਂ 'ਚ ਵੰਡਣਾ ਚਾਹੀਦਾ। ਮਤਲਬ ਕੀ ਹੈ?
ਮਤਲਬ ਭੋਜਨ ਨੂੰ ਤਿੰਨ ਹਿੱਸੇ ਚ ਕਿਵੇਂ ਜੀ?
ਬਿਲਕੁਲ ਜੀ, ਸਭ ਤੋਂ ਪਹਿਲਾ ਹਿੱਸਾ ਹਵਾ ਦਾ, ਦੂਜਾ ਹਿੱਸਾ ਪਾਣੀ ਦਾ ਤੇ ਤੀਜਾ ਹਿੱਸਾ ਭੋਜਨ ਦਾ।
ਹੂੰ ਠੀਕ ਹੈ,
ਕਿਉਂਕਿ ਜਿਹੜਾ ਸਾਡਾ ਅਮਾਸ਼ਯ ਮਤਲਬ ਪੇਟ ਹੁੰਦਾ, ਜਦੋਂ ਇਹਦੇ 'ਚ ਭੋਜਨ ਜਾਂਦਾ, ਇਹਦੀ ਜਿਹੜੀ ਕਪੈਸਿਟੀ ਹੁੰਦੀ ਹੈ, ਉਸ ਕਪੈਸਿਟੀ ਤੋਂ ਬਾਅਦ ਇਹਨੇ ਨਾ ਇਸ ਤਰ੍ਹਾਂ
ਹਾਂਜੀ।
ਉਹ ਚੀਜ਼ ਨੇ ਰਿੜਕਣਾ ਹੈ, ਉਹ ਉਸ ਚੀਜ਼ ਨੇ ਫਿਰ ਗਲਣਾ ਵਿੱਚ ਡਿੱਕ ਡਿੱਕ।
ਰਿੜਕਣਾ
ਹੁਣ ਅੱਜ ਅਸੀਂ ਕੀ ਕਰ ਰਹੇ ਹਾਂ ਫਰੂਕੀ ਸਾਹਿਬ, ਜਿੰਦੇ ਕਰਕੇ ਸਾਡੇ ਟ੍ਰਾਈਗਲਿਸਰਾਈਡ ਵੱਧ ਰਹੇ, ਮਤਲਬ ਸਾਡਾ ਖੂਨ ਸੰਘਣਾ ਹੋ ਰਿਹਾ। ਅਸੀਂ ਨਾ ਤਾਂ ਹਵਾ ਦਾ ਧਿਆਨ ਰੱਖਿਆ, ਨਾ ਪਾਣੀ ਦਾ ਧਿਆਨ ਰੱਖਿਆ, ਅਸੀਂ ਆਪਣੇ ਭੋਜਨ ਨੂੰ ਇੰਨਾ ਕੁ ਭਰ ਲਿਆ, ਇੰਨਾ ਕੁ ਭਰ ਲਿਆ ਪੇਟ ਤੋਂ, ਉਹ ਉਹ ਜਦੋਂ ਇਸ ਤਰ੍ਹਾਂ ਚੱਲੂਗਾ, ਉਹ ਐਸਿਡ ਰਿਫਲੈਕਸ ਕਰੂਗਾ, ਤਾਂ ਨੂੰ ਆਊਗਾ ਤੇ ਭੋਜਨ ਪ੍ਰੋਪਰ ਗਲੇਗਾ ਨਹੀਂ।
ਪੇਟ 'ਚ।
ਹੁਣ ਦੂਸਰੀ ਗੱਲ ਆ ਗਈ, ਸਾਨੂੰ ਉਸ ਭੋਜਨ ਤੋਂ ਮਿਲਣੀ ਆ ਐਨਰਜੀ, ਐਨਰਜੀ ਮਿਲਣੀ ਹੈ।
ਹੂੰ
ਮੰਨ ਲਓ ਤੁਸੀਂ ਦੋ ਦਿਨ ਰੋਟੀ ਨਹੀਂ ਖਾਓਗੇ ਤਾਂ ਤੁਹਾਡਾ ਸਰੀਰ ਵੀਕ ਹੋਣਾ ਸ਼ੁਰੂ ਹੋ ਜਾਊਗਾ। ਹੁਣ ਭੋਜਨ ਤੋਂ ਜਿੰਨੀ ਐਨਰਜੀ, ਇੱਕ ਚੀਜ਼ ਹੋਰ ਮੈਂ ਐਨਰਜੀ ਤੋਂ ਪਹਿਲਾਂ ਮੈਂ ਗੱਲ ਕਲੀਅਰ ਕਰਦਾ ਫਰੂਕੀ ਸਾਹਿਬ, ਅਗਰ ਤੁਹਾਨੂੰ ਤਿੰਨ ਰੋਟੀਆਂ ਦੀ ਭੁੱਖ ਆ ਤੇ ਤੁਹਾਨੂੰ ਦੋ ਖਾਣੀਆਂ ਚਾਹੀਦੀਆਂ, ਪਰ ਅਸੀਂ ਕੀ ਕਰਦੇ ਹਾਂ?
ਠੀਕ ਹੈ। ਸਾਦਾ ਚਾਰ ਖਾਂਦੇ ਜੀ।
ਚਾਰ ਪੰਜ। ਅੱਜ ਜੇ ਮੈਂ ਗੱਲ ਕਰਾਂ ਨਾ, ਅੱਜ ਗਿਣ ਕੇ ਨਹੀਂ ਚਿਣ ਕੇ ਖਾਧੀਆਂ ਜਾਂਦੀਆਂ, ਚਿਣ ਕੇ, ਕਿਉਂਕਿ ਜੇ ਸਬਜ਼ੀ ਸਵਾਦ ਬਣੀ ਨਾ ਫਿਰ ਰੋਟੀ ਦਾ ਹਿਸਾਬ ਕਿਤਾਬ ਨਹੀਂ ਹੁੰਦਾ, ਚਿਣ ਕੇ ਖਾਧੀਆਂ।
ਜੀ।
ਹੁਣ ਜਦੋਂ ਰੋਟੀ ਜ਼ਿਆਦਾ ਮਾਤਰਾ 'ਚ ਖਾ ਲਵਾਂਗੇ, ਹੁਣ ਜਿੰਨੀ ਜ਼ਰੂਰਤ ਸਾਡੀ ਬਾਡੀ ਨੂੰ ਐਨਰਜੀ, ਉਹਨੇ ਉਹ ਐਨਰਜੀ ਤਾਂ ਲੈ ਲਈ।
ਠੀਕ ਹੈ।
ਹੁਣ ਜਿਹੜਾ ਐਕਸਟਰਾ ਭੋਜਨ ਸਾਡੀ ਬਾਡੀ 'ਚ ਗਿਆ ਹੋਇਆ, ਉਸ ਐਕਸਟਰਾ ਭੋਜਨ ਨਾਲ ਸਾਡੇ ਟੀਜੀਐਲ ਐਂਡ ਖੂਨ ਸੰਘਣਾ ਹੋਣਾ ਹੀ ਹੋਣਾ, ਕੋਈ ਤਾਕਤ ਰੋਕ ਹੀ ਨਹੀਂ ਸਕਦੀ।
ਠੀਕ ਹੈ। ਜੀ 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 ਅਸੀਂ ਤੁਸੀਂ ਸਮਝਾਂਗੇ ਇਹਦਾ ਹੱਲ ਕੀ ਹੈਗਾ। ਸਾਡੇ ਨਾਲ ਡਾਕਟਰ ਕਟਾਰੀਆ ਜੀ ਵੀ ਨੇ। ਕਟਾਰੀਆ ਸਾਹਿਬ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜਾ ਟ੍ਰਾਈਗਲਿਸਰਾਈਡ ਤੁਹਾਡੇ ਹੋ ਗਏ ਜਾਂ ਫਿਰ ਤੁਹਾਡਾ ਖੂਨ ਗਾੜੇ ਦੀ ਸਮੱਸਿਆ ਹੈਗੀ ਹੈ, ਉਹ ਇਹਨਾਂ ਲਸਣ ਦੇ ਜ਼ਰੀਏ ਅਸੀਂ ਦੂਰ ਕਰਨ ਦਾ ਢੰਗ ਤੁਹਾਨੂੰ ਦੱਸਾਂਗੇ। ਪਰ ਸਾਨੂੰ ਇਹ ਸਮਝਾਓ ਵੀ ਜਿਹੜਾ ਇੰਨੀ ਕੁ ਮਤਲਬ ਹਰੇਕ ਬੰਦੇ ਨੂੰ ਕਿਉਂ ਹੋ ਰਹੀ ਹੈ ਜੀ ਇਹ? ਜਿਹਨੂੰ ਪੁੱਛ ਲਓ ਕਹਿੰਦੇ ਖੂਨ ਗਾੜਾ ਹੈ, ਲਿਪਿਡ ਪ੍ਰੋਫਾਈਲ ਚੈੱਕ ਕਰਾਉਣਗੇ ਤਾਂ ਟ੍ਰਾਈਗਲਿਸਰਾਈਡਸ ਨੇ ਜਿਹੜੇ ਉਹ ਵਧੇ ਹੁੰਦੇ ਨੇ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ। ਜਿਵੇਂ ਕਿ ਨਾਗੀ ਸਾਹਿਬ ਨੇ ਦੱਸਿਆ ਕਿ ਜਿਹੜੀ ਰੋਟੀ ਆ ਉਹ ਆਪਾਂ ਐਨਰਜੀ ਲਈ ਖਾਂਦੇ ਆ। ਹਾਂ, ਜੇ ਤੁਹਾਨੂੰ ਮੰਨ ਲਓ ਦੋ ਰੋਟੀਆਂ ਦੀ ਭੁੱਖ ਵਾ, ਤੁਸੀਂ ਚਾਰ ਖਾਓਗੇ, ਜਿਹੜੀਆਂ ਦੋ ਰੋਟੀਆਂ ਤੁਹਾਨੂੰ ਐਨਰਜੀ ਦੇਣਗੀਆਂ ਉਹ ਤਾਂ ਐਨਰਜੀ ਦੇਗੀਆਂ, ਜਿਹੜੀਆਂ ਦੋ ਐਕਸਟਰਾ ਖਾਧੀਆਂ ਗਈਆਂ ਨੇ, ਕਿਉਂਕਿ ਆਪਾਂ ਆਮ ਹੀ ਦੇਖਦੇ ਹਾਂ ਫਰੂਕੀ ਸਾਹਿਬ, ਜਦੋਂ ਬੰਦਾ ਰੋਟੀ ਖਾਂਦਾ ਵਾ ਤਾਂ ਉਹਨੂੰ ਨੀਂਦ ਬੜੀ ਆਉਂਦੀ ਆ, ਸੁਸਤੀ ਬਹੁਤ ਪੈਂਦੀ ਆ।
ਹੂੰ
ਹੁਣ ਜਿਹੜੀਆਂ ਐਕਸਟਰਾ ਦੋ ਨੇ ਉਹਨੇ ਤੁਹਾਨੂੰ ਸੁਸਤੀ ਪਾਤੀ। ਹੁਣ ਜਿੰਨੇ ਸੁਸਤੀ ਪਾਈ ਆ, ਉਸ ਤੋਂ ਬਾਅਦ ਜਿਹੜੀਆਂ ਦੋ ਐਕਸਟਰਾ ਰੋਟੀਆਂ ਨੇ ਉਹਨੇ ਤੁਹਾਡੇ ਖੂਨ ਨੂੰ ਗਾੜਾ ਕਰਨਾ, ਉਹਨੇ ਤੁਹਾਡੇ ਟ੍ਰਾਈਗਲਾਸਾਈਡ ਯਾਨੀ ਕਿ ਟੀ ਜੀ ਐਲ ਉਹਨੂੰ ਇਨਕਰੀਜ਼ ਕਰਨਾ, ਵਧਾਉਣਾ ਵਾ, ਕਿਉਂਕਿ ਉਹ ਦੋ ਐਕਸਟਰਾ ਨੇ। ਔਰ ਉਸ ਤੋਂ ਬਾਅਦ ਫਰੂਕੀ ਸਾਹਿਬ, ਮੈਂ ਜੇ ਤੁਹਾਨੂੰ ਇੱਕ ਸ਼ੌਕਿੰਗ ਗੱਲ ਦੱਸਦਾ ਵਾਂ ਜਿਹੜੀ ਸ਼ਾਇਦ ਕਿਸੇ ਨੂੰ ਨਹੀਂ ਪਤਾ ਹੋਣੀ, ਸੌ ਦੇ ਵਿੱਚੋਂ ਤੀਹ ਪਰਸੈਂਟ ਲੋਕਾਂ ਦੀ ਮੌਤ ਦਾ ਕਾਰਨ ਟ੍ਰਾਈਗਲਾਸਾਈਡਸ ਔਰ ਕੋਲੇਸਟ੍ਰੋਲ ਆ, ਜਿਹੜਾ ਕਿ ਅੱਜ ਤੱਕ ਕਿਸੇ ਨੂੰ ਪਤਾ ਨਹੀਂ। ਕਿਉਂ? ਕਿਉਂਕਿ ਜਦੋਂ ਤੁਹਾਡਾ ਕੋਲੇਸਟ੍ਰੋਲ ਹਾਈ ਹੁੰਦਾ ਵਾ, ਜਦੋਂ ਤੁਹਾਡਾ ਟ੍ਰਾਈਗਲਾਸਾਈਡ ਵੱਧਦੇ ਆ, ਤਾਂ ਮੌਤ ਵਾਲੇ ਹਾਰਟ ਅਟੈਕ ਹੋਣ ਦਾ ਸਭ ਤੋਂ ਵੱਡਾ ਚਾਂਸ ਉਦੋਂ ਬਣਦਾ, ਬ੍ਰੇਨ ਸਟ੍ਰੋਕ ਹੋਣ ਦਾ ਯਾਨੀ ਕਿ ਬ੍ਰੇਨ ਸਟਕ ਹੋਣ ਦਾ ਸਭ ਤੋਂ ਵੱਡਾ ਚਾਂਸ ਉਦੋਂ ਬਣਦਾ, ਜਿਹੜੀ ਚੀਜ਼ ਦਾ ਕਿਸੇ ਨੂੰ ਪਤਾ ਹੀ ਨਹੀਂਗਾ।
ਜੀ
ਆਪਾਂ ਨੂੰ ਇਹ ਲੱਗਦਾ ਬੰਦਾ ਸੁੱਤਾ ਪਿਆ ਰਹਿ ਗਿਆ ਸ਼ਾਇਦ ਤਾਂ ਹੋ ਗਿਆ, ਆਪਾਂ ਨੂੰ ਲੱਗਦਾ ਇਹਦੀ ਕਿਸਮਤ ਮਾੜੀ ਸੀ ਤਾਂ ਹੋ ਗਿਆ, ਇਹਦੀ ਲਿਖੀ ਇੰਨੀ ਕੁ ਸੀ। ਨਹੀਂ, ਲਿਖਾ ਕੇ ਬੰਦਾ ਪਿੱਛੋਂ ਧੁਰ ਤੋਂ ਹੀ ਆਉਂਦਾ ਵਾ। ਪਰ ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਵਾ, ਮਰਨਾ ਸੱਚ ਆ, ਮੌਤ ਸੱਚ ਆ, ਪਰ ਆਪਦੇ ਨਾਮ ਅੱਗੇ, ਆਪਦੇ ਨਾਮ ਦੇ ਪਿੱਛੇ ਇਹ ਦੱਬਾ ਨਾ ਲਾ ਕੇ ਜਾਓ ਕਿ ਹਾਰਟ ਅਟੈਕ ਨਾਲ ਮਰ ਗਿਆ ਜਾਂ ਬ੍ਰੇਨ ਸਟਕ ਹੋ ਗਿਆ ਤਾਂ ਮਰ ਗਿਆ, ਅਟੈਕ ਆ ਗਿਆ ਤਾਂ ਮਰ ਗਿਆ। ਨਹੀਂ, ਤੁਸੀਂ ਇੱਕ ਤੰਦਰੁਸਤ ਜੀਵਨ ਔਰ ਅੱਛਾ ਜੀਵਨ ਬਤੀਤ ਕਰਕੇ ਜਾਓ ਤਾਂ ਕਿ ਲੋਕ ਤੁਹਾਨੂੰ ਮਰਨ ਤੋਂ ਬਾਅਦ ਯਾਦ ਰੱਖਣ, ਨਾ ਕਿ ਇਹ ਕਹਿ ਕੇ ਕਹਿਣ ਕਿ ਅਟੈਕ ਆਇਆ ਸੀ ਤਾਂ ਚਲਾ ਗਿਆ।
ਜੀ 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 ਅੱਛਾ ਨਾਗੀ ਸਾਹਿਬ, ਫਿਰ ਇਹਦਾ ਹੱਲ ਕੀ ਹੈ ਜਦੋਂ ਇੰਨੇ ਜ਼ਿਆਦਾ ਕਰਨ ਜੀ ਨੇ ਵੀ ਦੱਸਿਆ ਹੈ ਕਿ ਤੀਹ ਫੀਸਦ ਦੇ ਕਰੀਬ ਜਿਹੜੀਆਂ ਮੌਤਾਂ ਹੈਗੀਆਂ ਨੇ ਜਾਂ ਤਾਂ ਬ੍ਰੇਨ ਸਟ੍ਰੋਕ ਕਰਕੇ ਹੁੰਦੀਆਂ ਨੇ, ਹਾਰਟ ਅਟੈਕ ਕਰਕੇ ਹੁੰਦੀਆਂ ਨੇ, ਤੇ ਜਿਨ੍ਹਾਂ ਦਾ ਕਾਰਨ ਟ੍ਰਾਈਗਲਿਸਰਾਈਡਸ ਜਾਂ ਫਿਰ ਖੂਨ ਗਾੜਾ ਹੋ ਸਕਦਾ ਹੈ।
ਬਿਲਕੁਲ।
ਦੇਖੋ ਜੀ, ਇੱਕ ਤਾਂ ਸਭ ਤੋਂ ਅੱਜ ਇਹ ਗੱਲ ਸਾਨੂੰ ਅੱਜ ਵੀਡੀਓ ਕਿਉਂ ਬਣਾਉਣੀ ਪੈ ਗਈ, ਮੈਂ ਇੱਕ ਇਹ ਵੀ, ਕਿਉਂਕਿ ਸਾਡੇ ਕੋਲ ਨਾ ਸੌ ਦੇ ਵਿੱਚੋਂ ਚਾਲੀ ਪਰਸੈਂਟ ਤੋਂ ਉੱਪਰ ਪੇਸ਼ੈਂਟ ਫੋਰਨ ਦੇ ਆ, ਜਿਹੜੇ ਫੋਰਨ ਦੇ ਪੇਸ਼ੈਂਟ ਆਉਂਦੇ, ਔਰ ਜਿਹੜਾ ਫੋਰਨ ਦਾ ਪੇਸ਼ੈਂਟ ਆ, ਹਰੇਕ ਪੇਸ਼ੈਂਟ ਦੇ ਵਿੱਚ ਟੀਜੀਐਲ ਐਂਡ ਐਂਡ ਖੂਨ ਸੰਘਣਾ, ਟੀਜੀਐਲ ਐਂਡ ਖੂਨ ਸੰਘਣਾ ਗਾੜਾਪਨ ਚ ਆ ਹੀ ਰਿਹਾ, ਹਰੇਕ ਪੇਸ਼ੈਂਟ ਦਾ ਆ ਰਿਹਾ। ਹੁਣ ਕਿਉਂ ਆ ਰਿਹਾ? ਇੱਕ ਚੀਜ਼ ਇਹਦੇ ਵਿੱਚ, ਚਲੋ ਪੰਜਾਬ ਦੇ ਵਿੱਚ ਤਾਂ ਫਿਰ ਵੀ ਲੋਕ ਕਿਤੇ ਨਾ ਕਿਤੇ ਚੰਗੀ ਕੋਈ ਗੱਲ ਆ, ਚੀਜ਼ਾਂ ਸਰੋਂ ਦਾ ਤੇਲ ਯੂਜ਼ ਕਰਦੇ ਆ, ਪਰ ਬਾਹਰ ਜੇ ਮੈਂ ਗੱਲ ਕਰਾਂ, ਸਭ ਤੋਂ ਪਹਿਲਾ ਨੰਬਰ ਜਿਹੜਾ ਤੁਹਾਡਾ ਇਸ ਟੀਜੀਐਲ ਨੂੰ ਤੇ ਖੂਨ ਸੰਘਣੇ ਨੂੰ ਵਧਾਉਣ ਦਾ ਕੰਮ ਕਰਦਾ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਹੈਗਾ ਰਿਫਾਈਨਡ ਤੇਲ ਦਾ ਅਸਰ ਸਭ ਤੋਂ ਜ਼ਿਆਦਾ। ਦੂਜੇ ਨੰਬਰ ਤੇ ਪੈਕਿੰਗ ਫੂਡ, ਜਿਹੜਾ ਅਸੀਂ ਪੈਕਿੰਗ ਫੂਡ, ਚਾਹੇ ਉਹ ਜੂਸ ਆ, ਚਾਹੇ ਉਹ ਲੇਜ ਆ, ਚਿਪਸ ਆ, ਕੁਰਕੁਰੇ ਆ। ਔਰ ਵੱਡੀ ਗੱਲ, ਫੋਰਨ ਦੇ ਪੇਸ਼ੈਂਟ, ਹਰੇਕ ਪੇਸ਼ੈਂਟ 'ਚ ਖੂਨ ਸੰਘਣਾ ਹੈ। ਕਿਉਂ ਸੰਘਣਾ? ਉਹ ਕੋਕ ਨਾਲ ਚਿਪਸ ਖਾ ਰਿਹਾ, ਉਹ ਕੋਕ ਦੇ ਨਾਲ ਉਹ ਜਿਵੇਂ ਕਹਿ ਦੋ ਕਿ ਪੈਕਿੰਗ ਫੂਡ ਆ ਉਹ ਲੈ ਰਿਹਾ, ਅਲੱਗ-ਅਲੱਗ ਚੀਜ਼ਾਂ ਇਹ ਨਾਲ ਵਰਤਦਾ ਰਿਹਾ। ਔਰ ਜ਼ਿਆਦਾ ਜਿਹੜਾ ਪੈਕਿੰਗ ਫੂਡ ਹੁਣ ਬੰਦ ਕਰਨਾ ਚਾਹੀਦਾ, ਔਰ ਫਾਈਬਰ ਜਿਹੜੀ ਮਾਤਰਾ ਉਹਨੂੰ ਵੀ ਕੰਟਰੋਲ ਕਰਨਾ ਚਾਹੀਦਾ ਜੇ ਆਪਾਂ ਇਸ ਚੀਜ਼ ਨੂੰ ਕੰਟਰੋਲ ਕਰਨਾ। ਔਰ ਜਿਹੜੀ ਚੀਜ਼ ਆਪਾਂ ਅੱਜ ਲੈ ਕੇ ਆਏ ਆ ਲੈ ਕੇ ਆਏ ਆ ਫਾਰਮੂਲਾ ਨੁਸਖਾ, ਅਗਰ ਉਹਨੂੰ ਤੁਸੀਂ ਲਗਾਤਾਰ ਚਬਾਉਣਾ ਸ਼ੁਰੂ ਕਰਤਾ, ਪਹਿਲੇ ਹਫਤੇ 'ਚ ਹੀ ਸਰ ਤੁਹਾਡਾ ਖੂਨ ਸੰਘਣਾ ਔਰ ਜਿਵੇਂ ਕਹਦਾ ਟੀਜੀਐਲ ਦੇ ਜਿਹੜੇ ਸਰਕਲ ਆ ਉਹ ਕੰਟਰੋਲ ਹੋਣੇ ਸ਼ੁਰੂ ਹੋ ਜਾਣਗੇ।
ਜੀ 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 ਅੱਛਾ ਕਰਨ ਜੀ, ਫਿਰ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹਦਾ ਧਿਆਨ ਅਸੀਂ ਨਹੀਂ ਰੱਖਦੇ ਤਾਂ ਉਸ ਤੋਂ ਬਾਅਦ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ, ਮਤਲਬ ਜਿਹੜੀ ਚੀਜ਼ਾਂ ਨਹੀਂ ਖਾਣ ਵਾਲੀਆਂ ਅਸੀਂ ਉਹ ਵੀ ਇਸ ਵੇਲੇ ਦੱਬ ਕੇ ਖਾ ਰਹੇ ਹਾਂ, ਤੇ ਫਿਰ ਅਜਿਹੇ ਦੇ ਵਿੱਚ ਇਹ ਲਸਣ ਇੰਨੀ ਗੰਭੀਰ ਬਿਮਾਰੀਆਂ ਨੂੰ ਕੀ ਕਰੂਗਾ ਔਰ ਉਹਦਾ ਜਿਹੜਾ ਪੱਧਰ ਹੈਗਾ ਟ੍ਰਾਈਗਲਿਸਰਾਈਡ ਦਾ ਪੱਧਰ ਕਦੋਂ ਖਤਰਨਾਕ ਲੈਵਲ ਤੇ ਚਲਿਆ ਜਾਂਦਾ?
ਦੇਖੋ ਜੀ ਫਰੂਕੀ ਸਾਹਿਬ, ਹਰ ਵਾਰ ਦੀ ਤਰ੍ਹਾਂ ਮੈਂ ਕਹਿੰਦਾ ਹੁੰਦਾ ਵੀ ਇਹ ਨਾ ਪੁੱਛੋ ਜਿਹੜਾ ਇਸ ਟੇਬਲ ਤੇ ਨੁਸਖਾ ਪਿਆ ਉਹ ਕੀ ਕਰੇਗਾ, ਇਹ ਪੁੱਛੋ ਕਿ ਕੀ ਕੀ ਕਰੇਗਾ।
ਹੂੰ
ਕਿਉਂਕਿ ਜਦੋਂ ਟ੍ਰਾਈਗਲਾਸਾਈਡਸ ਦੋ ਸੌ ਤੋਂ ਉੱਪਰ ਜਾਣ ਲੱਗ ਜਾਣ ਤਾਂ ਖਤਰੇ ਦੀ ਘੰਟੀ ਵੱਜਣੀ ਸ਼ੁਰੂ ਆ। ਜਦੋਂ ਦੋ ਸੌ ਤੋਂ ਉੱਪਰ ਜਾਣ ਲੱਗ ਜਾਣ ਤਾਂ ਸਮਝ ਲਓ ਕਿ ਬਿਮਾਰੀਆਂ ਤੁਹਾਡਾ ਕੁੰਡਾ ਖੜਕਾਉਣਾ ਸ਼ੁਰੂ ਕਰਤਾ। ਜਦੋਂ ਦੋ ਸੌ ਤੋਂ ਉੱਪਰ ਜਾਣ ਲੱਗ ਪਿਆ ਤਾਂ ਸਮਝ ਲਓ ਕਿ ਮਾਮਲਾ ਗੜਬੜ ਆ।
ਹੂੰ
ਤੇ ਉਸ ਮਾਮਲੇ ਨੂੰ ਸੁਧਾਰਨ ਦੇ ਲਈ ਅੱਜ ਆਪਾਂ ਲਸਣ ਦੀਆਂ ਪੋਥੀਆਂ ਲੈ ਕੇ ਆਏ ਆ, ਲਸਣ ਲੈ ਕੇ ਆਏ ਆ ਜਿੰਨੇ ਤੁਹਾਡੇ ਗਾੜੇ ਖੂਨ ਨੂੰ ਪਤਲਾ ਕਰਨਾ ਵਾ, ਜਿੰਨੇ ਤੁਹਾਡੇ ਵਧੇ ਟੀਜੀਐਲ ਦੇ ਲੈਵਲ ਨੂੰ ਸਹੀ ਕਰਨਾ ਵਾ, ਜਿੰਨੇ ਤੁਹਾਨੂੰ ਆਉਣ ਵਾਲੀਆਂ ਸਮੱਸਿਆਵਾਂ ਤੋਂ ਛੁਟਕਾਰਾ ਦੇਣਾ ਵਾ।
ਜੀ ਜੀ।
ਬਿਲਕੁਲ ਜੀ।
ਇਹਦਾ ਇਸਤੇਮਾਲ ਕਿਵੇਂ ਕਰਨਾ, ਸਾਨੂੰ ਇਹ ਦੱਸ ਦਿਓ।
ਇਸਤੇਮਾਲ ਇਹਦਾ ਬਹੁਤ ਹੀ ਸਾਦਾ, ਸੌਖਾ ਤੇ ਆਸਾਨ ਆ।
ਹੂੰ
ਆਰਾਮ ਨਾਲ ਤੁਸੀਂ ਘਰੇ ਬੈਠੇ, ਬਾਹਰ ਬੈਠੇ, ਗੱਡੀ ਚਲਾਉਂਦੇ, ਇੱਧਰ ਜਾਂਦੇ, ਉੱਧਰ ਜਾਂਦੇ, ਕਦੇ ਵੀ ਕਰ ਸਕਦੇ, ਕੋਈ ਔਖਾ ਨਹੀਂਗਾ।
ਜੀ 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 ਜੀ
ਤੁਸੀਂ ਕੀ ਕਰਨਾ ਵਾ ਕਿ ਸਭ ਤੋਂ ਪਹਿਲਾਂ ਤਾਂ ਦੋ ਪੋਥੀਆਂ ਲੈਣੀਆਂ ਵਾ।
ਠੀਕ ਹੈ।
ਮੈਂ ਸ਼ੋਰਟ 'ਚ ਹੀ ਦੱਸ ਦਿੰਦਾ ਵਾ। ਦੋ ਪੋਥੀਆਂ ਲੈਣੀਆਂ ਤੁਸੀਂ ਲਸਣ ਦੀਆਂ, ਠੀਕ ਹੈ ਜੀ।
ਹੂੰ
ਇਹਨਾਂ ਨੂੰ ਤੁਸੀਂ ਚਬਾਉਣਾ ਵਾ, ਚਬਾ ਕੇ ਤੁਸੀਂ ਇਹਨਾਂ ਨੂੰ ਇੱਕ ਗਲਾਸ ਉਸ ਤੋਂ ਬਾਅਦ ਪਾਣੀ ਜ਼ਰੂਰ ਪੀਣਾ ਵਾ।
ਠੀਕ ਹੈ। ਜੀ ਜੀ ਜੀ।
ਅਗਰ ਪਾਣੀ ਨਹੀਂ ਪੀਓਗੇ ਤਾਂ ਨੁਕਸਾਨ ਆ ਸਕਦਾ ਵਾ।
ਜੀ
ਪਾਣੀ ਨਹੀਂ ਆਪਾਂ ਛੱਡਣਾ, ਪਾਣੀ ਜ਼ਰੂਰ ਪੀਣਾ।
ਜੀ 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 ਚਲੋ ਅਸੀਂ ਤੁਹਾਡੇ ਕੋਲ ਸਮਝਾਂਗੇ। ਅੱਛਾ ਨਾਗੀ ਜੀ, ਇਹ ਕਹਿ ਰਹੇ ਨੇ ਵੀ ਦੋ ਜਿਹੜੀਆਂ ਤੁਰੀਆਂ ਹੈਗੀਆਂ ਨੇ ਲਸਣ ਦੀਆਂ, ਤੇ ਜੇਕਰ ਇੱਕ ਗਲਾਸ ਪਾਣੀ ਨਾਲ ਖਾ ਲਈਆਂ ਜਾਣ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਆ ਦੇਖੋ ਇੱਕ ਚੀਜ਼ ਦੱਸਣਾ, ਅੱਜ ਨਾ ਇੱਕ ਖੂਨ ਪਤਲੇ ਵਾਲੀ ਗੋਲੀ ਚੱਲਦੀ ਹੈ, ਬਲੱਡ ਥਿਨਰ ਵੀ ਚੱਲਦਾ, ਕੋਈ ਐਸਪਰੀਨ ਵੀ ਲੈਂਦਾ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ
ਹੁਣ ਉਹ ਉਹ ਕਰਦੀ ਕਿ ਤੁਹਾਡੇ ਖੂਨ ਦੇ ਵਿੱਚੋਂ ਜਿਹੜੀ ਜਿਹੜੀ ਇਹ ਗੱਲ ਕਰਾਂ ਨਾ, ਉਹਦੇ ਵਿੱਚੋਂ ਆਪਣੀ ਗੁੱਡ ਫੈਟ ਆ ਉਹ ਖਤਮ ਕਰ ਦਿੰਦੇ, ਉਹ ਉਸ ਖੂਨ ਦੇ ਵਿੱਚ ਰਹਿ ਨਹੀਂ ਦਿੰਦੇ, ਪਰ ਸਾਨੂੰ ਤਾਂ ਚਾਹੀਦੀ।
ਜੀ।
ਪਰ ਇਹ ਇਹ ਜਿਹੜਾ ਹੈ ਨਾ, ਇਹਨੇ ਨੈਚੁਰਲ ਤਰੀਕੇ ਨਾਲ ਤੁਹਾਨੂੰ ਤਾਂ ਹੁਣ ਕਰਨਾ ਕੀ ਹੈ, ਆਹ ਦੇਖੋ ਹੁਣ ਇਹਨਾਂ ਨੂੰ ਆਪਾਂ ਚੱਕਿਆ, ਇੱਕ ਇਹ ਚੱਕੀ, ਇੱਕ ਆ,
ਕੀ ਬਾਤ।
ਇਹਨੂੰ ਆਪਾਂ ਚਬਾ ਰਹੇ ਹਾਂ,
ਮਤਲਬ ਇਹ ਖੂਨ ਗਾੜੇ ਦੀ ਤੇ ਟ੍ਰਾਈਗਲਿਸਰਾਈਡਸ ਦੀ ਜਿਹੜੀ ਇਹ ਗੋਲੀ ਬਣ ਗਈ ਇੱਕ ਤਰ੍ਹਾਂ।
ਇਹ ਦਵਾਈ ਬਣ ਗਈ ਜੀ। ਔਰ ਇਸ ਦਵਾਈ ਦਾ ਕੋਈ ਤੋੜ ਹੀ ਨਹੀਂ ਹੈਗਾ, ਤੁਸੀਂ ਵਰਤ ਕੇ ਵੇਖਿਓ। ਔਰ ਇਹ ਤੁਹਾਨੂੰ ਅਸੀਂ ਬੋਲ ਰਹੇ ਖੂਨ ਸੰਘਣਾ ਤੇ ਟੀਜੀਐਲ, ਪਰ ਇਹ ਜਦੋਂ ਇਹਨੂੰ ਖਾਣਾ ਸ਼ੁਰੂ ਕਰਤਾ ਨਾ, ਇਹਨੇ ਕਈ ਤਰ੍ਹਾਂ ਦੇ ਰੋਗ ਤੁਹਾਡੇ ਠੀਕ ਕਰ ਜਾਣੇ। ਇਹ ਨੈਚੁਰਲ ਰੈਮਡੀ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਂ ਚਬਾ ਲਿਆ, ਹੁਣ ਉੱਤੋਂ ਪੀਊਂਗਾ ਪਾਣੀ।
ਜੀ ਜੀ। ਇੱਕ ਗਲਾਸ,
ਇਹ ਥੋੜਾ ਵੈਸੇ ਇੱਕ ਗਲਾਸ ਪੀ ਸਕਦੇ ਆ।
ਠੀਕ ਹੈ।
ਔਰ ਜਦੋਂ ਪਾਣੀ ਪੀਣਾ ਨਾ, ਧਿਆਨ ਰੱਖੋ ਇਸ ਤਰ੍ਹਾਂ ਪੀਣਾ, ਇਹਦਾ ਬੈਸਟ ਤਰੀਕਾ।
ਜੀ ਜੀ ਜੀ। ਅੱਛਾ ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ। ਕਟਾਰੇ ਕਟਾਰੇ ਜੀ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਹੁਣ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਦੋ ਲਸਣ ਦੀਆਂ ਜਿਹੜੀਆਂ ਤੁਰੀਆਂ ਹੈਗੀਆਂ ਨੇ, ਦੋ ਲਸਣ ਦੀਆਂ ਜਿਹੜੀਆਂ ਪੋਥੀਆਂ ਹੈਗੀਆਂ ਨੇ, ਜੇ ਅਸੀਂ ਸਵੇਰੇ ਸਵੇਰੇ ਪਾਣੀ ਦੇ ਇੱਕ ਗਲਾਸ ਨਾਲ ਲੈਣੀਆਂ ਸ਼ੁਰੂ ਕਰ ਦਿਆਂਗੇ, ਹੁਣ ਸਾਨੂੰ ਹਮੇਸ਼ਾ ਦੀ ਤਰ੍ਹਾਂ ਇਹਨਾਂ ਦੇ ਫਾਇਦੇ ਵੀ ਦੱਸ ਦਿਓ, ਕੀ ਕਰੇਗਾ ਇੱਕ ਗਲਾਸ ਪਾਣੀ ਦਾ ਤੇ ਦੋ ਪੋਥੀ?
ਬਿਲਕੁਲ ਜੀ ਬਿਲਕੁਲ। ਮੈਂ ਫਾਇਦੇ ਦੱਸਣ ਤੋਂ ਪਹਿਲਾਂ ਕੋਲੈਸਟਰੋਲ ਆਉਣ ਦਾ ਇੱਕ ਕਾਰਨ ਦੱਸ ਦਿੰਦਾ। ਜਦੋਂ ਤੁਹਾਨੂੰ ਖੂਨ ਗਾੜਾ ਹੋਣਾ ਵਾ, ਉਸ ਤੋਂ ਪਹਿਲਾਂ ਇੱਕ ਸਿਗਨਲ ਤੁਹਾਨੂੰ ਜ਼ਰੂਰ ਮਿਲੇਗਾ, ਔਰ ਜਿਨ੍ਹਾਂ ਨੂੰ ਉਹ ਸਿਗਨਲ ਮਿਲਣ ਲੱਗ ਪਿਆ ਵਾ, ਇਹਦਾ ਮਤਲਬ ਸਮਝ ਲਓ ਕਿ ਉਹਨਾਂ ਦਾ ਖੂਨ ਗਾੜੇਪਨ 'ਚ ਹੋਣ ਲੱਗ ਪਿਆ ਵਾ।
ਹੂੰ
ਸਭ ਤੋਂ ਵੱਡਾ ਸਿਗਨਲ ਤੁਹਾਡੇ ਹੱਥ ਪੈਰ 'ਚ ਸੁੰਨਪਨ ਆਉਣ ਲੱਗ ਜਾਏਗਾ, ਤੇ ਜਦੋਂ ਤੁਹਾਡੇ ਹੱਥਾਂ ਪੈਰਾਂ 'ਚ ਸੁੰਨਪਨ ਆਉਣ ਲੱਗ ਗਿਆ, ਜਦੋਂ ਤੁਹਾਡੇ ਬ੍ਰੇਨ ਨੂੰ ਯਾਦਾਸ਼ਤ ਸ਼ਕਤੀ ਹੈ ਜਿਹੜੀ ਕਮਜ਼ੋਰ ਹੋਣ ਲੱਗ ਪਈ, ਤਾਂ ਇਹਦਾ ਮਤਲਬ ਸਮਝ ਲਿਓ ਤੁਹਾਡਾ ਖੂਨ ਗਾੜੇਪਨ 'ਚ ਆ ਔਰ ਤੁਹਾਡੇ ਟੀਜੀਐਲ ਆ ਜਿਹੜੇ ਉਹ ਇਨਕਰੀਜ਼ ਹੋਣ ਲੱਗ ਪਏ ਆ। ਔਰ ਹਰ ਵਾਰ ਦੀ ਤਰ੍ਹਾਂ ਫਰੂਕੀ ਸਾਹਿਬ, ਇੱਕ ਗਲਾਸ ਕੀ ਕਰੇਗਾ? ਇੱਕ ਗਲਾਸ ਤੁਹਾਡਾ ਗਾੜਾ ਖੂਨ ਪਤਲਾ ਕਰ ਸਕਦਾ ਵਾ।
ਹੂੰ
ਇੱਕ ਗਲਾਸ ਵਧੇ ਹੋਏ ਟੀਜੀਐਲ ਨੂੰ ਘਟਾ ਸਕਦਾ ਵਾ। ਇੱਕ ਗਲਾਸ ਹੱਥ ਪੈਰ ਸੁੰਨਣੇ ਠਾ ਸਕਦਾ। ਇੱਕ ਗਲਾਸ ਅਗਰ ਤੁਸੀਂ ਲਸਣ ਦੇ ਨਾਲ ਪਾਣੀ ਪੀਂਦੇ ਹੋ ਤਾਂ ਤੁਹਾਡਾ ਐਸਿਡਿਕ ਲੈਵਲ ਬੈਲੈਂਸ ਕਰ ਸਕਦਾ ਔਰ ਅਲਕਾ ਲੈਵਲ ਅਲਕਾਲਾਈਨ ਲੈਵਲ ਵਧਾ ਸਕਦਾ। ਇੱਕ ਗਲਾਸ ਪੈਰਾਂ 'ਚ ਸੇਕ ਨਿਕਲ ਰਿਹਾ, ਕਬਜ਼ ਰਹਿ ਰਹੀ ਆ ਔਰ ਦਿਮਾਗ ਦੇ ਵਿੱਚ ਸੁੰਨਪਨ ਆ ਗਿਆ ਵਾ, ਤੁਹਾਨੂੰ ਖਤਮ ਕਰ ਸਕਦਾ।
ਜੀ। ਅੱਛਾ ਨਾਗੀ ਸਾਹਿਬ, ਜਿਸ ਤਰੀਕੇ ਨਾਲ ਇੱਕ ਸਾਡੀ ਭੈਣ ਬੈਠੀ ਹੈ ਤੇ ਤੁਹਾਡੇ ਨਾਲ ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਅਮਰੀਕਾ ਤੋਂ ਆਏ ਨੇ, ਉਹਨਾਂ ਨੂੰ ਅਸੀਂ ਕਹਿ ਲਈਏ ਕਿ ਬਹੁਤ ਜ਼ਿਆਦਾ ਮਾਈਗ੍ਰੇਨ ਦੀ ਪ੍ਰੋਬਲਮ ਸੀ, ਟੈਨਸ਼ਨ ਬੜੀ ਰਹਿੰਦੀ ਸੀ, ਇਸ ਕਰਕੇ ਉਹਨਾਂ ਦੀ ਬਹੁਤ ਦਿੱਕਤਾਂ ਪਰੇਸ਼ਾਨੀਆਂ ਸੀ। ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ, ਉਹਨਾਂ ਦਾ ਵੀ ਇੰਤਜ਼ਾਰ ਕਰ ਰਹੇ ਨੇ। ਸਾਨੂੰ ਇਹ ਦੱਸੋ ਵੀ ਫਿਰ ਉਹਨਾਂ ਦਾ ਹੱਲ ਕਿਵੇਂ ਕੀਤਾ ਤੁਸੀਂ ਜੇ ਅਗਰ ਲਸਣ ਨਾਲ ਕੋਈ ਗੱਲ ਨਾ ਬਣੇ?
ਦੇਖੋ ਫਰੂਕੀ ਸਾਹਿਬ, ਜਿਹੜੇ ਫੋਰਨ ਵਾਲੇ ਆ ਸਾਰੇ, ਜੇ ਮੈਂ ਗੱਲ ਕਰਾਂ, ਬੜੇ ਲੋਕ ਅੱਜ ਜੌਬ ਕਲਾਸ ਆ, ਉਹਨਾਂ ਕੋਲ ਟਾਈਮ ਨਹੀਂ ਹੁੰਦਾ।
ਹੂੰ ਹੂੰ
ਫਿਰ ਉਹਨਾਂ ਵਾਸਤੇ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ ਵਿੱਚ ਆਮਦ ਹੁੰਦੀ ਹੈ ਬ੍ਰਹਮ ਅਸਤਰ ਦੀ।
ਠੀਕ ਹੈ,
ਆਹ ਦੇਖੋ ਤੁਹਾਡੇ ਸਾਹਮਣੇ, ਕਿਉਂਕਿ ਉਹ ਜਿਹੜੇ ਬੈਠੇ ਆ ਅੱਜ ਜੇ ਅਮਰੀਕਾ ਤੋਂ ਆ ਕੇ ਦੁਬਾਰਾ ਵੀ, ਵੱਡੀ ਗੱਲ ਦੱਸਾਂ ਕਿ ਜੇ ਪੇਸ਼ੈਂਟ ਅਮਰੀਕਾ ਵਿੱਚ ਦਵਾਈ ਉਹਨੇ ਖਾ ਲਈ, ਇੱਕ ਵਾਰੀ ਉਹਨੇ ਮੰਗਾ ਲਈ, ਦੁਬਾਰਾ ਫਿਰ ਮੰਗਾ ਲਈ, ਤੀਜੀ ਵਾਰ ਤੁਹਾਡੇ ਆਫਿਸ 'ਚ ਆ ਰਿਹਾ, ਇਟ ਮੀਨ ਤੁਸੀਂ ਸਹੀ ਰਸਤੇ ਤੇ ਚੱਲਦੇ ਪਏ ਹੋ।
ਠੀਕ ਹੈ,
ਸਾਡਾ ਬ੍ਰਹਮ ਅਸਤਰ ਕੰਮ ਕਰਦਾ ਪਿਆ।
ਠੀਕ
ਅੱਜ ਉਹਦਾ ਬ੍ਰਹਮ ਅਸਤਰ ਹੀ ਉਹਨੂੰ ਦੁਬਾਰਾ ਇੱਥੇ ਲੈ ਕੇ ਆਇਆ।
ਜੀ ਜੀ।
ਔਰ ਦੇਖੋ ਮੈਂ ਗੱਲ ਕਰਾਂ ਆ ਲਸਣ ਦੀਆਂ ਡੰਡੀਆਂ ਖਾਣ ਦੇ ਨਾਲ, ਪਾਣੀ ਪੀਣ ਦੇ ਨਾਲ ਇੰਨੇ ਫਾਇਦੇ ਆ। ਇਹਦਾ ਇੱਕ ਹੋਰ ਫਾਇਦਾ ਹੈ, ਤੁਹਾਡੇ ਫੈਟੀ ਲੀਵਰ ਨੂੰ ਵੀ ਠੀਕ ਕਰੇਗਾ, ਠੀਕ ਹੈ ਨਾ, ਉਹਨੂੰ ਵੀ ਠੀਕ ਕਰੇਗਾ।
ਕੀ ਬਾਤ
ਬਾਕੀ ਬ੍ਰਹਮ ਅਸਤਰ ਤੁਹਾਡੇ ਲਈ ਹਾਜ਼ਰ ਆ ਜੀ ਸੇਵਾ 'ਚ, ਜਦੋਂ ਮਰਜ਼ੀ ਆਓ। ਔਰ ਮੈਂ ਇੱਕੋ ਚੀਜ਼ ਕਹਿਣਾ, ਜਦੋਂ ਕਿ ਤੁਹਾਨੂੰ ਪ੍ਰੋਬਲਮ ਆਉਂਦੀ ਇਸ ਤਰ੍ਹਾਂ ਦੀ, ਬੇਝਿਜਕ ਅੱਖਾਂ ਬੰਦ ਕਰਕੇ ਸਾਡੇ ਕੋਲ ਆ ਜਾਓ, ਵਿਸ਼ਵਾਸ ਕਰਕੇ ਆ ਜਾਓ। ਫੋਨ ਸਾਡਾ ਨੰਬਰ ਉੱਤੇ ਦਿੱਤਾ ਹੋਇਆ ਚੁਰਾਨਵੇਂ ਸੱਤ ਇਕਿਆਸੀ ਜ਼ੀਰੋ ਜ਼ੀਰੋ ਇੱਕ ਸੌ ਛਪੰਜਾ ਤੇ ਜ਼ੀਰੋ ਜ਼ੀਰੋ ਇੱਕ ਸੌ ਸਤਵੰਜਾ ਨੰਬਰ ਆ, ਘੰਟੀ ਖੜਕਾ ਲਿਆ ਜੇ ਜੇ ਤੁਸੀਂ ਆਪਣੇ ਜੀਵਨ ਨੂੰ ਬਚਾਉਣਾ ਚਾਹੁੰਦੇ ਹੋ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਔਰ ਕਰਨ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਾਨੂੰ ਇਹ ਦੱਸ ਦਿਓ ਵੀ ਅਗਰ ਕਿਸੇ ਨੇ ਰਾਬਤਾ ਕਰਨਾ ਹੋਵੇ, ਰਾਬਤਾ ਕਰਨ ਦਾ ਕੀ ਢੰਗ ਹੈ?
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਚੀਜ਼ ਕਹਿੰਦੇ ਆ ਕਿ ਸਾਡੇ ਕੋਲੇ ਆਉਣ ਦੀ ਲੋੜ ਨਹੀਂ, ਪਰ ਜੇ ਲੋੜ ਪੈਂਦੀ ਆ ਤਾਂ ਫਿਰ ਗੜਾ ਰੋਡ, ਤਾਜ ਮਾਰਕੀਟ, ਨੇੜੇ ਬੱਸ ਸਟੈਂਡ ਔਰ shop number ਅਠੱਤੀ Nagi electrohomeopathy centre, N K doctors ਤੁਹਾਡੇ ਲਈ ਅਵੇਲੇਬਲ ਨੇ ਛੇ ਵਜੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਕਰਨ ਜੀ ਤੇ ਨਾਗੀ ਸਾਹਿਬ ਤੁਹਾਡਾ। ਸੋ ਉਮੀਦ ਕਰਦੇ ਹਾਂ ਵੀਡੀਓ ਨਾਲ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਦਾ ਲਿਪਿਡ ਪ੍ਰੋਫਾਈਲ ਇਸ ਵੇਲੇ ਵਿਗੜਿਆ ਹੋਇਆ। ਡਾਕਟਰ ਨੇ ਉਹਨਾਂ ਨੂੰ ਕਹਿਤਾ ਕਿ ਫਟਾਫਟ ਦਵਾਈਆਂ ਸ਼ੁਰੂ ਕਰ ਲਓ ਤੇ ਆਪਣਾ ਖਾਣ ਪੀਣ ਦਾ ਥੋੜਾ ਪਰਹੇਜ਼ ਕਰਨ ਲੱਗ ਜਾਓ। ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਨਾਲ ਵੀ ਤੁਸੀਂ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਉੱਠਣ ਬੈਠਣ ਲੱਗੇ ਸਾਹ ਚੜਨ ਲੱਗ ਗਿਆ, ਤੁਰਨ ਫਿਰਨ ਲੱਗੇ ਸਾਹ ਚੜਨ ਲੱਗ ਗਿਆ, ਫੈਟ ਚੜਨ ਲੱਗ ਗਈ ਉਹਨਾਂ ਦੇ ਉੱਤੇ ਔਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਸ ਕਰਕੇ ਉਹਨਾਂ ਨੂੰ ਆਉਣੀਆਂ ਸ਼ੁਰੂ ਹੋ ਗਈਆਂ। ਸੋ ਜਾਂਦੇ ਜਾਂਦੇ ਹੁਣ ਤੁਹਾਡੀ ਮੁਲਾਕਾਤ ਹੈਗੀ ਹੈ ਅਸੀਂ ਜਿਹੜੇ ਅਮਰੀਕਾ ਤੋਂ ਸਾਡੇ ਖਾਸ ਕਰਕੇ ਭੈਣ ਜੀ ਬੈਠੇ ਨੇ ਉਹਨਾਂ ਨਾਲ ਕਰਵਾਉਂਦੇ ਹੋਏ ਤੁਹਾਨੂੰ ਅਸੀਂ ਛੱਡ ਦਿੰਦੇ ਹਾਂ। ਧੰਨਵਾਦ। ਸੋ ਸਾਡੇ ਨਾਲ ਇੱਕ ਭੈਣ ਜੀ ਨੇ ਬੜੀ ਖਾਸ ਤੌਰ ਤੇ ਇੱਥੇ ਪਹੁੰਚੇ ਹੋਏ ਨੇ। ਪੁੱਛਦੇ ਹਾਂ ਕਿੱਥੋਂ ਆਏ ਨੇ, ਕੀ ਪ੍ਰੋਬਲਮ ਲੈ ਕੇ ਆਏ ਸੀ ਤੇ ਹੁਣ ਉਹਨਾਂ ਦਾ ਕੀ ਹਾਲ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮਨਜੀਤ ਕੌਰ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਮੈਂ ਯੂ ਐਸ ਤੋਂ।
ਯੂ ਐਸ ਏ ਤੋਂ ਆਏ ਹੋ। ਯੂ ਐਸ ਏ ਤੋਂ ਫਿਰ ਪੰਜਾਬ 'ਚ ਕਿਵੇਂ?
ਹਾਂਜੀ। ਆ ਮੈਂ ਐਸੇ ਇੱਥੇ ਵੈਡਿੰਗ ਤੇ ਆਈ ਸੀ।
ਅੱਛਾ, ਵੈਡਿੰਗ ਤੇ ਆਏ ਸੀ ਤੁਸੀਂ, ਤੇ ਫਿਰ ਅੱਜ ਨਾਗੀ ਇਲੈਕਟ੍ਰੋਹੋਮਿਓਪੈਥੀ ਸੈਂਟਰ 'ਚ ਕਿਵੇਂ?
ਹਾਂਜੀ ਹਾਂਜੀ। ਆ ਮੈਂ ਮੈਡੀਸਨ ਲੈਣ ਆਈ ਸੀ ਜਿਹੜੀ ਮੈਂ ਪਹਿਲਾਂ ਤੋਂ ਲੈਂਦੀ, ਕਾਫੀ ਸ- ਮਤਲਬ ਸਾਲ ਤੋਂ ਉੱਪਰ ਹੋ ਗਿਆ।
ਠੀਕ ਹੈ।
ਹਾਂਜੀ, ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਸੀ, ਜਿੱਦਾਂ ਸਟਮਕ ਰਿਲੇਟਡ।
ਸੀ
ਮਤਲਬ ਹੁਣ ਕਾਫੀ ਫਰਕ ਆ, ਜਿੱਦਾਂ ਬਹੁਤ ਜ਼ਿਆਦਾ ਫਰਕ ਆ। ਹਾਂਜੀ, ਪਰ ਹਜੇ ਵੀ ਮੈਂ ਚਾਹੁੰਦੀ ਕਿ ਵੀ ਲਈ ਜਾਵਾਂ ਤਾਂ ਮਤਲਬ ਜ਼ਿਆਦਾ ਹੋ ਜਾਵੇ ਨਾ, ਪ੍ਰੋਬਲਮ ਸੋਲਵ ਸਾਰੀ ਹੋ ਜਾਵੇ।
ਜੀ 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 ਠੀਕ ਹੈ, ਠੀਕ ਹੈ। ਕੀ ਪ੍ਰੋਬਲਮ ਕੀ ਹੁੰਦੀ ਸੀ ਭੈਣ ਜੀ?
ਇੱਦਾਂ ਜਿੱਦਾਂ ਸਟਮਕ ਰਿਲੇਟਡ, ਜਿੱਦਾਂ ਐਂਗਜ਼ਾਇਟੀ ਹੋਈ, ਫਿਰ ਮਾਈਗ੍ਰੇਨ ਸ਼ੁਰੂ ਹੋ ਜਾਂਦੀ ਸੀ, ਫਿਰ ਉਲਟੀਆਂ ਵੀ ਆਉਂਦੀਆਂ ਸੀਗੀਆਂ, ਅਤੇ ਤਾਂ ਕਰਕੇ ਫਿਰ ਹੁਣ ਮੈਂ ਇਹਨਾਂ ਦੇ ਟਰਾਈ ਕੀਤੀ ਤਾਂ ਫਿਰ ਮੈਨੂੰ ਥੋੜ੍ਹਾ ਥੋੜ੍ਹਾ ਫਰਕ ਪਿਆ।
ਠੀਕ ਹੈ, ਠੀਕ ਹੈ। ਅੱਛਾ ਜੀ,
ਪਰ ਹੁਣ ਫਿਰ ਮੈਂ ਲੰਬਾ ਸਾ ਲਾਈਕ ਟਾਈਮ ਕਾਫੀ ਲਈ ਨਾ।
ਅੱਛਾ, ਠੀਕ ਹੈ। ਤੇ ਹੁਣ ਕੋਈ ਪ੍ਰੋਬਲਮ ਨਹੀਂ?
ਹਾਂਜੀ, ਮਤਲਬ ਹੁਣ ਥੋੜ੍ਹਾ ਜਿੱਦਾਂ ਕਾਫੀ ਜਿੱਦਾਂ ਫਰਕ ਆ।
ਕਿੰਨੇ ਪਰਸੈਂਟ, ਚਲੋ ਐਂ ਦੱਸ ਦਿਓ ਕਿੰਨੇ ਪਰਸੈਂਟ ਆਰਾਮ ਆ ਗਿਆ?
ਚਲੋ ਅੱਸੀ ਪਰਸੈਂਟ।
ਅੱਸੀ ਪਰਸੈਂਟ ਤੁਸੀਂ ਮੰਨਦੇ ਹੋ ਠੀਕ ਹੋ ਗਏ ਹੋ।
ਹਾਂ ਹਾਂਜੀ ਹਾਂਜੀ।
ਅੱਛਾ, ਸਟਾਰਟ ਕਿਵੇਂ ਹੋਇਆ ਸੀ? ਤੁਸੀਂ ਤਾਂ ਅਮਰੀਕਾ ਵਰਗੇ ਮੁਲਕ ਦੇ ਵਿੱਚੋਂ ਜਿੱਥੇ ਕਿਸੇ ਚੀਜ਼ ਦੀ ਕੋਈ ਘਾਟ ਹੈ ਹੀ ਨਹੀਂ, ਤੇ ਫਿਰ ਉੱਥੇ ਕਿਵੇਂ?
ਨਹੀਂ, ਸਟਾਰਟ ਤਾਂ ਮੇਰਾ ਐਕਚੁਅਲੀ ਇੱਥੋਂ ਹੀ ਸੀ, ਜਦੋਂ ਮੈਂ ਇੱਥੇ ਛੋ ਜਦੋਂ ਗਈ ਆ ਨਾ, ਉਹ ਤੋਂ ਪਹਿਲਾਂ ਦਾ ਹੀ ਸੀ।
ਅੱਛਾ ਅੱਛਾ
ਇੱਥੇ ਵੀ ਪਹਿਲਾਂ ਮੈਂ ਕਾਫੀ ਦਵਾਈਆਂ ਖਾਂਦੀ ਰਹੀ ਜਾਂ ਦੇਸੀ ਹੁੰਦੀਆਂ ਹਨਾ, ਪਰ ਜਿੱਦਾਂ ਉਹ ਹੁੰਦਾ ਸੀਗਾ ਫਿਰ ਵੀ ਮਤਲਬ ਫਰਕ ਨਹੀਂ ਸੀ ਪੈਂਦਾ।
ਅੱਛਾ ਜੀ, ਫਿਰ ਵੀ ਹੁੰਦਾ ਕੀ ਹੁੰਦਾ ਸੀ ਜਦੋਂ ਇਸ ਤਰ੍ਹਾਂ ਮਤਲਬ ਇੱਕਦਮ ਮੂਡ ਸਵਿੰਗ ਹੁੰਦਾ ਸੀ, ਕੀ ਹੁੰਦਾ ਕੀ ਸੀ ਉਹਦੇ ਨਾਲ?
ਐਵਰੀ ਮੰਥ ਜਿੱਦਾਂ ਮੈਨੂੰ ਉਲਟੀਆਂ ਆਉਂਦੀਆਂ ਸੀ।
ਠੀਕ ਹੈ।
ਪਹਿਲਾਂ ਹੁੰਦਾ ਸੀ ਜਿੱਦਾਂ।
ਨਹੀਂ, ਚਿੰਤਾ ਕਿਸ ਗੱਲ ਦੀ ਸੀ ਭੈਣ ਜੀ ਤੁਹਾਨੂੰ ਉੱਥੇ?
ਉੱਥੇ ਨਹੀਂ, ਇੱਥੇ ਦੀ ਸ਼ੁਰੂ ਆ ਮੇਰੇ ਮਾਈਗ੍ਰੇਨ, ਇੱਥੇ ਹੀ ਆ ਮੇਰੇ।
ਸ਼ੁਰੂ ਇੱਥੇ ਹੀ ਸੀ, ਉੱਥੇ ਜਾ ਕੇ ਵੱਧ ਗਿਆ।
ਉੱਥੇ ਜਾ ਕੇ, ਹਾਂਜੀ, ਉੱਥੇ ਜਾ ਕੇ ਹੋਰ ਜਿੱਦਾਂ ਮਤਲਬ ਜ਼ਿਆਦਾ ਹੋਣ ਲੱਗ ਪਿਆ।
ਠੀਕ ਹੈ,
ਇੱਥੇ ਵੀ ਹੁੰਦਾ ਸੀਗਾ ਜਿੱਦਾਂ ਮੰਥਲੀ ਮੇਰੇ ਪੀਰੀਅਡ ਰਿਲੇਟਡ ਜਿੱਦਾਂ ਹੁੰਦਾ ਉਹਦੇ ਨਾਲ, ਤਾਂ ਫਿਰ ਮੈਨੂੰ ਮਤਲਬ ਇੰਨੀ ਜ਼ਿਆਦਾ ਮਾਈਗ੍ਰੇਨ ਹੁੰਦੀ ਸੀ ਕਿ ਮੈਨੂੰ ਹੁੰਦਾ ਸੀ ਕੋਈ ਸ਼ੂਟ ਜਿੱਦਾਂ ਕਰ ਦੇਵੇ, ਅਤੇ ਫਿਰ ਉਲਟੀਆਂ ਆਉਂਦੀਆਂ ਸੀ, ਫਿਰ ਠੀਕ ਹੋ ਜਾਂਦੀ ਸੀਗੀ।
ਠੀਕ ਹੈ। ਆਪਣੇ ਆਪ ਨੂੰ ਕਿਵੇਂ ਮੈਨੇਜ ਕਰਦੇ ਸੀ?
ਇੱਦਾਂ ਹੀ ਬਸ ਕਰਨਾ ਪੈਂਦਾ ਸੀ। ਹਾਂਜੀ, ਜਿੱਦਾਂ ਹੋਰ ਬਹੁਤ ਲੋਕੀ ਆ ਜਿਹਨਾਂ ਨੂੰ ਇਹ ਪ੍ਰੋਬਲਮ ਆ, ਅਤੇ ਫਿਰ ਉਲਟੀਆਂ ਆ ਕੇ ਠੀਕ ਹੋ ਜਾਂਦੀ ਸੀ।
ਅੱਛਾ, ਹੂੰ। ਹਰ ਦੂਜੇ ਚੌਥੇ ਬੰਦੇ ਨੂੰ ਉੱਥੇ ਪ੍ਰੋਬਲਮ ਹੈ ਮਾਈਗ੍ਰੇਨ ਦੀ।
ਹਾਂਜੀ ਹਾਂਜੀ। ਫਿਰ ਜਦੋਂ ਉਲਟੀਆਂ ਆ ਕੇ ਜਦੋਂ ਸਾਰਾ ਕਲੀਨ ਹੋ ਕੇ ਜਿੱਦਾਂ ਨਹੀਂ, ਫਿਰ ਠੀਕ ਹੋ ਜਾਣਾ। ਫਿਰ ਇੱਦਾਂ ਬੋਡੀ ਹੋ ਜਾਂਦੀ ਸੀ ਜਿੱਦਾਂ ਕੋਈ ਅਟੈਕ ਹੁੰਦਾ, ਤਾਂ ਬਾਅਦ 'ਚ ਵੀਕਨੈਸ ਹੋ ਜਾਂਦੀ।
ਅੱਛਾ,
ਫਿਰ ਇੱਕ ਦਿਨ ਨਹੀਂ ਸੀ ਹਿੱਲ ਹੁੰਦਾ ਜਿੱਦਾਂ ਮਤਲਬ ਪੂਰਾ ਦਿਨ ਬੈੱਡ 'ਤੇ।
ਓਕੇ
ਤਾਂ ਇੱਦਾਂ ਫਿਰ ਮੁੜ ਕੇ ਮੈਂ ਇਹਨਾਂ ਦਾ ਕੀਤਾ, ਹੋਰ ਵੀ ਇੱਦਾਂ ਦਾ ਮੈਡੀਸਨ ਲਈ ਸੀ ਡਾਕਟਰਾਂ ਤੋਂ, ਪਰ ਆਰਾਮ ਨਹੀਂ, ਥੋੜ੍ਹਾ ਚਿਰ ਆਉਂਦਾ ਸੀ ਫਿਰ ਹਟ ਜਾਂਦਾ ਸੀ।
ਓਕੇ,
ਫਿਰ ਜਦੋਂ ਮੈਂ ਸ਼ੁਰੂ ਕੀਤਾ ਇਹਨਾਂ ਦੇ, ਤਾਂ ਫਿਰ ਮੈਨੂੰ ਥੋੜ੍ਹਾ ਥੋੜ੍ਹਾ ਫਰਕ ਪਿਆ।
ਠੀਕ ਹੈ,
ਪਰ ਫਿਰ ਮੈਂ ਸੋਚਿਆ ਕਿ ਹੁਣ ਇੱਥੇ ਹੀ ਮੈਂ ਟਰਾਈ ਕਰਦੀ।
ਕੰਟੀਨਿਊ ਕਰਨੀ ਹੈ।
ਹਾਂਜੀ
ਨਹੀਂ, ਤੁਸੀਂ ਉਹਦੇ ਉੱਥੇ ਤਾਂ ਜਿਹੜੇ ਉਹ ਕਹਿੰਦੇ ਵੀ ਮਨ ਦੇ ਬੜੇ ਸੋਝੀ ਵਾਲੇ ਡਾਕਟਰ ਨੇ, ਗੋਰੇ ਅੰਗਰੇਜ਼ ਡਾਕਟਰ, ਤੇ ਸਾਡੇ ਵਾਲੇ ਦੇਸੀ।
ਹਾਂਜੀ। ਪਰ ਨਹੀਂ, ਮੇਰਾ ਬਲੀਵ ਤਾਂ ਦੇਸੀ ਤੇ ਹੀ ਆ ਕਿ ਆਪਣਾ ਜਿੱਦਾਂ, ਹਾਂਜੀ, ਉਹ ਫਿਰ ਸਾਈਡ ਇਫੈਕਟ ਵੀ ਹੁੰਦੇ ਕਾਫੀ।
ਅੱਛਾ, ਜੀ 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 ਉਹਦੇ ਨਾਲ ਹੋਰ ਵੀ ਪ੍ਰੋਬਲਮਾਂ ਹੋਣ ਲੱਗ ਜਾਂਦੀਆਂ ਨੇ।
ਹਾਂਜੀ, ਉਹਨਾਂ ਦੇ। ਹਾਂਜੀ ਹਾਂਜੀ। ਟਰਾਈ ਤਾਂ ਉੱਥੇ ਕਾਫੀ ਕੀਤਾ ਮੈਂ, ਸਪੈਸ਼ਲਿਸਟ ਜਿੱਦਾਂ ਹੁੰਦੇ ਆ, ਬਟ ਕੋਈ ਫਰਕ ਨਹੀਂ ਪਿਆ।
ਅੱਛਾ, ਜੀ ਜੀ ਜੀ
ਹਾਂਜੀ, ਤਾਂ ਮੈਂ ਕੈਨੇਡਾ ਤੋਂ ਵੀ ਲਈ ਆ।
ਹੂੰ।
ਅ, ਡ- ਉਹ ਕਿਹੜਾ ਸੀ ਡਾਕਟਰ, ਪਤਾ ਨਹੀਂ ਮੈਨੂੰ ਯਾਦ ਨਹੀਂ।
ਚਲੋ ਨਾਮ ਨਾ ਤੁਸੀਂ ਲਿਓ, ਕੋਈ ਜ਼ਰੂਰਤ ਨਹੀਂ ਨਾਮ ਲੈਣ ਦੀ।
ਹਾਂਜੀ, ਉਹਨਾਂ ਤੋਂ ਲਈ ਆ, ਫਰਕ ਪਿਆ ਸੀ ਜਿੱਦਾਂ ਉਹਨਾਂ ਤੋਂ ਵੀ ਮੈਨੂੰ।
ਠੀਕ ਹੈ,
ਫਿਰ ਮੈਂ ਥੋੜ੍ਹਾ ਚਿਰ ਖਾ ਕੇ ਛੱਡ ਦਿੱਤੀ, ਪਰ ਇੱਥੇ ਮੈਨੂੰ ਸੀਗਾ ਵੀ ਚਲੋ ਮੈਂ ਕਰਦੀ ਹਾਂ ਨਾ ਕੰਟੀਨਿਊ ਵੀ ਲੌਂਗ ਟਰਮ ਲਈ ਫਿਰ ਪਤਾ ਲੱਗਦਾ ਨਾ।
ਓਕੇ। ਠੀਕ ਹੈ। ਜੀ ਜੀ ਜੀ।
ਹਾਂਜੀ।
ਅੱਛਾ, ਤੁਹਾਨੂੰ ਵੀ ਇਹਨਾਂ ਨੇ ਉਹੀ ਜਿਹੜਾ ਬ੍ਰਹਮ ਅਸਤਰ ਦਿਖਾਉਂਦੇ ਨੇ ਵੀ ਉਹੀ ਬ੍ਰਹਮ ਅਸਤਰ ਦਿੱਤਾ ਸੀ, ਉਹ ਜਿਹੜਾ ਵੀਡੀਓ 'ਚ ਕਹਿੰਦੇ ਨੇ ਅਕਸਰ ਡਾਕਟਰ ਸਾਹਿਬ?
ਬ੍ਰਹਮਾਸਤਰ, ਹਾਂਜੀ, ਇਹ ਵਾਲੇ, ਹਾਂਜੀ।
ਅੱਛਾ, ਇਹੀ ਇਹੀ ਮੈਡੀਸਨ ਦਿੱਤੀ ਸੀ?
ਹਾਂਜੀ, ਇਹ ਮੈਡੀਸਨ, ਹਾਂਜੀ।
ਅੱਛਾ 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 ਅੱਛਾ। ਤੇ ਤੁਹਾਨੂੰ ਫਰਕ ਕਦੋਂ, ਕਿੰਨੇ ਕੁ ਟਾਈਮ 'ਚ ਪੈਣਾ ਸ਼ੁਰੂ ਹੋ ਗਿਆ ਸੀ ਭੈਣ ਜੀ, ਮਤਲਬ ਜਦੋਂ ਤੁਸੀਂ ਸ਼ੁਰੂ ਕੀਤਾ?
ਜਿੱਦਾਂ ਮ- ਮਹੀਨਾ ਕੁ ਲੱਗ ਗਿਆ ਸੀ।
ਥੋੜਾ ਥੋੜਾ ਹਲਕਾ ਹਲਕਾ ਬੰਦੇ ਨੂੰ ਫੀਲ ਹੋਣ ਮਹੀਨਾ ਕੁ ਲੱਗ ਗਿਆ ਸੀ।
ਹਾਂਜੀ।
ਜੀ ਜੀ ਜੀ।
ਹਾਂਜੀ।
ਅੱਛਾ, ਜਿਹੜੀਆਂ ਸਾਡੀਆਂ ਭੈਣਾਂ ਤੁਹਾਡੇ ਵਾਂਗੂ ਪਰੇਸ਼ਾਨ ਹੈਗੀਆਂ ਨੇ, ਕਈਆਂ ਨੂੰ ਇੱਥੇ ਜਾ ਕੇ ਪ੍ਰੋਬਲਮ, ਇੱਥੋਂ ਪ੍ਰੋਬਲਮ ਨਾਲ ਲੈ ਕੇ ਗਈਆਂ ਨੇ ਤੇ ਕਈਆਂ ਨੂੰ ਉੱਥੇ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸਾਡੇ ਖਾਸ ਕਰਕੇ ਦੇਸੀ ਭਾਈਚਾਰਾ ਜਿਹੜਾ ਸਾਡਾ ਉੱਥੇ ਰਹਿੰਦਾ ਹੈ, ਪੰਜਾਬੀ ਭਾਈਚਾਰਾ ਸਾਡਾ ਰਹਿੰਦਾ ਹੈ, ਉਹਨਾਂ ਨੂੰ ਤੁਸੀਂ ਕੀ ਸੁਜੈਸਟ ਕਰੋਗੇ ਤੁਹਾਡਾ, ਕਿਉਂਕਿ ਤੁਸੀਂ ਬਹੁਤ ਅਸੀਂ ਕਹਿ ਲਈਏ ਕਿ ਇਸ ਬਿਮਾਰੀ ਦੇ ਵਿੱਚੋਂ ਨਿਕਲ ਕੇ ਹੋ, ਬੜੀ ਡੂੰਘਾਈ ਨਾਲ ਇਸ ਬਿਮਾਰੀ ਨੂੰ ਜਾਂਚਦੇ ਹੋ, ਉਹਨਾਂ ਨੂੰ ਕੀ ਕਹੋਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਇਹ ਕਿ ਐਟਲੀਸਟ ਤੁਹਾਨੂੰ ਲੌਂਗ ਟਰਮ ਲਈ ਟਰਾਈ ਕਰਨਾ ਚਾਹੀਦਾ, ਇਹ ਨਹੀਂ ਵੀ ਦੋ ਤਿੰਨ ਮਹੀਨੇ ਟਰਾਈ ਕੀਤਾ ਤਾਂ ਫਿਰ ਨਹੀਂ ਪਤਾ ਲੱਗਦਾ ਨਾ।
ਠੀਕ ਹੈ।
ਹਾਂਜੀ। ਬਾਕੀ ਹੋਰ ਸਟ੍ਰੈਸ ਲੈਵਲ ਉੱਥੇ ਕਾਫੀ ਹਾਈ ਆ।
ਜੀ ਜੀ ਜੀ।
ਹਾਂਜੀ, ਕਿਉਂਕਿ ਘਰ ਦੇ ਕੰਮ, ਬਾਹਰ ਕੰਮ ਕਰਨਾ, ਬੱਚੇ ਹੁੰਦੇ, ਤਾਂ ਤਾਂ ਕਰਕੇ ਫਿਰ ਹੋਰ ਵੱਧਦੀਆਂ ਚੀਜ਼ਾਂ ਨਾ।
ਠੀਕ ਹੈ, ਠੀਕ ਹੈ। ਹੋਰ ਜੀ ਜੀ ਜੀ।
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਭੈਣ ਜੀ ਸਾਰੀ ਗੱਲਬਾਤ ਲਈ।